ਲੁਧਿਆਣਾ ਨਗਰ ਦੇ ਮੋਹਤਬਰ ਸੱਜਣਾ ਨੇ, ਜਿਨ੍ਹਾਂ 'ਚ ਸਾਡੇ ਸਾਹਮਣੇ ਰਜਨੀਸ਼ ਧੀਮਾਨ ਜੀ ਬੈਠੇ ਨੇ, ਸੀਨ ਸਾਹਿਬ, ਦੇਵੀ ਜੀ, ਸੇਖੋਂ ਸਾਹਿਬ, ਸੂਦ ਸਾਹਿਬ, ਗਰੇਵਾਲ ਸਾਹਿਬ, ਗੁਰਦੀਪ ਗੋਛਾ ਜੀ, ਸਾਹਿਬ ਮਨਦੀਪ ਸਿੰਘ, ਸਭ ਨੇ, ਸਾਰੇ ਸਮਾਜ ਨੇ ਮਿਲ ਕੇ ਮੋਦੀ ਸਾਹਿਬ ਦਾ ਸ਼ੁਕਰਾਨਾ ਕੀਤਾ ਹੈ ਕਿ ਇਕਤਾਲੀ ਸਾਲ ਬਾਅਦ ਸੱਜਣ ਕੁਮਾਰ, ਜਿਹੜਾ ਇਹ ਸਮਝਦੇ ਸੀ ਕਿ ਸਾਡਾ ਰਾਜ ਆ, ਸਾਨੂੰ ਕੋਈ ਛੂਹ ਨਹੀਂ ਸਕਦਾ, ਉਹਨੂੰ ਦੋ ਮੁਕੱਦਮਿਆਂ 'ਚ ਸਜ਼ਾ ਹੋ ਗਈ ਹੈ। ਇੱਕ ਸਜ਼ਾ ਉਹ ਆਲਰੇਡੀ ਭੁਗਤ ਰਿਹਾ, ਇੱਕ ਹੋਰ ਨਵੀਂ ਸਜ਼ਾ ਹੋਈ ਜਿਹਦੇ 'ਚ ਉਮਰ ਕੈਦ ਹੋਈ ਹੈ ਔਰ ਅੱਗੇ ਵੀ ਅਪੀਲ ਜਿਹੜੀ ਹੈ ਕੀਤੀ ਜਾਏਗੀ ਕਿ ਇਹ ਸਜ਼ਾ ਵਧੇ। ਸੋ ਇਹ ਪਹਿਲੀ ਵਾਰੀ ਇੱਕ ਵੱਡੇ ਅਪਰਾਧੀ ਨੂੰ ਸਜ਼ਾ ਮਿਲੀ ਹੈ ਔਰ ਉਹ ਅਪਰਾਧੀ ਉਸ ਸੰਸਥਾ ਨਾਲ ਸੰਬੰਧਿਤ ਹੈ ਜਿਹੜੇ ਕਹਿੰਦੇ ਸੀ, "जब बड़ा पेड़ गिरता है तो धरती कांपती है और या ये मुझे सरदार नज़र नहीं आने चाहिए।" ਸੋ ਬਹੁਤ ਵੱਡਾ ਕੌਮ ਦਾ ਨੁਕਸਾਨ ਹੋਇਆ। ਇਹਨਾਂ ਨੂੰ ਮੱਲਮ ਲਾਉਣ ਦੀ ਵੀ ਲੋੜ ਸੀ, ਇਹਨਾਂ ਨੂੰ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੀ ਵੀ ਲੋੜ ਸੀ, ਲੇਕਿਨ ਬਦਕਿਸਮਤੀ ਇਹ ਰਹੀ, ਉੱਨੀ ਸੌ ਚੁਰਾਸੀ ਤੋਂ ਬਾਅਦ ਦਸ ਦਸ ਹਜ਼ਾਰ ਰੁਪਇਆ ਦੇ ਕੇ, ਜਿਹੜਾ ਦਸ ਹਜ਼ਾਰ ਰੁਪਏ ਨਾਲ ਕੀ ਬਣਦਾ ਹੈ, ਇਹਨਾਂ ਦਾ ਜਿਹੜਾ ਸ਼ੋਸ਼ਣ ਕੀਤਾ ਗਿਆ। ਕਿਸੇ ਅਪਰਾਧੀ ਦੇ ਖਿਲਾਫ ਮੁਕੱਦਮੇ ਦਰਜ ਨਹੀਂ ਕੀਤੇ ਗਏ, ਗ੍ਰਿਫਤਾਰੀਆਂ ਨਹੀਂ ਕੀਤੀਆਂ। ਜੇ ਕੋਰਟਾਂ ਕਚਹਿਰੀਆਂ ਦੇ ਨੌਂ ਕਮਿਸ਼ਨ ਬਣੇ, ਚਾਰ ਕਮੇਟੀਆਂ ਬਣੀਆਂ, ਦੋ ਐਸਆਈਟੀ ਬਣੀਆਂ ਤੇ ਇਹਨਾਂ ਦੇ ਸਾਰਾ ਜਿਹੜਾ ਅਲਟੀਮੇਟਲੀ ਹੈ, ਜਦੋਂ ਵੀ ਮੋਦੀ ਸਰ- ਜਾਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਈ ਹੈ, ਜੇ ਅਟਲ ਬਿਹਾਰੀ ਵਾਜਪਾਈ ਜੀ ਦੀ ਸਰਕਾਰ ਆਈ ਤੇ ਉਸੇ ਵੇਲੇ ਫੈਸਲਾ ਕੀਤਾ ਗਿਆ ਕਿ ਨਾਨਾਵਤੀ ਕਮਿਸ਼ਨ ਜਿਹੜਾ ਗਠਨ ਕੀਤਾ ਜਾਵੇ, ਪੀੜਤਾਂ ਨੂੰ ਰਾਹਤ ਦਿੱਤੀ ਜਾਵੇ, ਦੋਸ਼ੀਆਂ ਨੂੰ ਆਇਡੈਂਟੀਫਾਈ ਕਰਕੇ ਸਜ਼ਾ ਕਰਾਈ ਜਾਵੇ। ਲੇਕਿਨ ਜਦੋਂ ਨਾਨਾਵਤੀ ਕਮਿਸ਼ਨ ਦੀ ਰਿਪੋਰਟ ਆਈ, ਉਦੋਂ ਸਰਕਾਰ ਕਾਂਗਰਸ ਦੀ ਆ ਗਈ ਸੀ। ਨਾਨਾਵਤੀ ਕਮਿਸ਼ਨ ਦੀ ਰਿਪੋਰਟ ਨੂੰ ਡਾਇਲਿਊਟ ਕਰਤਾ ਗਿਆ। ਉਹਦੇ 'ਚ ਲਿਖਿਆ ਗਿਆ ਕਿ ਜਿਨ੍ਹਾਂ ਦੇ ਬੱਚੇ ਬੰਦੇ ਸ਼ਹੀਦ ਹੋਏ ਆ, they must be given a job, every family। ਲੇਕਿਨ ਉਹਨਾਂ ਨੇ ਲਿਖ ਦਿੱਤਾ ਕਿ they may be given a job। ਸਤਾਈ ਸੌ ਤੇਤੀ ਬੰਦੇ ਮਰੇ, ਨੌਕਰੀ ਮਿਲੀ ਚੌਦਾਂ ਆਦਮੀਆਂ ਨੂੰ। ਪਿਛਲੇ ਚਾਰ ਸਾਲ ਤੋਂ as chairman of the National Commission for Minorities ਮੈਂ ਸਾਰੇ ਦੇਸ਼ ਵਿੱਚ ਜਿੱਥੇ ਦਸ ਦੇ- ਸਟੇਟਾਂ ਦੇ ਵਿੱਚ ਇਹ ਦੰਗੇ ਹੋਏ ਆ ਜਾਂ ਪੰਜਾਬ ਦੇ ਵਿੱਚ ਜਿਹੜੇ ਕਤਲੋਆਮ ਤੋਂ ਬਾਅਦ ਲੋਕ ਆ ਕੇ ਵਸੇ ਆ, ਇਹਨਾਂ ਸਾਰੀਆਂ ਸਰਕਾਰਾਂ ਨੂੰ ਇਹ ਕਹਿ ਰਿਹਾ ਸੀ ਕਿ ਲਗਾਤਾਰ ਸਰਟੀਫਿਕੇਟ ਪੇਸ਼ ਕਰੋ ਕਿ ਸਾਰੇ ਸੈਟਲ ਹੋ ਗਏ ਆ। ਲੇਕਿਨ ਬਦਕਿਸਮਤੀ ਨਾਲ ਬਹੁਤੀਆਂ ਸਰਕਾਰਾਂ ਨੇ ਹਲੇ ਤੱਕ ਵੀ ਸਰਟੀਫਿਕੇਟ ਨਹੀਂ ਭੇਜਿਆ। ਪੈਸਾ ਕੇਂਦਰ ਸਰਕਾਰ ਨੇ ਆਉਣਾ ਸੀ, ਇੰਪਲੀਮੈਂਟ ਗਵਰਨਮੈਂਟ ਥਰੂ ਹੋਣਾ ਹੈ। ਅੱਜ ਵੀ ਪਹਿਲਾਂ ਇਹਨਾਂ ਨੇ ਵੀਹ ਹਜ਼ਾਰ ਦਿੱਤਾ, ਜਿਵੇਂ ਮੈਂ ਤੁਹਾਨੂੰ ਦੱਸਿਆ। ਫਿਰ ਜਸਟਿਸ ਅਨਿਲ ਦੇਵ ਸਿੰਘ ਦੀ ਕੋਰਟ ਦੇ ਵਿੱਚ ਗਏ ਕੁਝ ਪੀੜਤ।
ਸਿੱਖ, ਉਹਨਾਂ ਨੇ ਕਿਹਾ ਜੀ ਸਾਨੂੰ ਬੜਾ ਮੁਆਵਜ਼ਾ ਘੱਟ ਮਿਲਿਆ। ਉਹਨਾਂ ਨੇ ਕਿਹਾ ਵੀਹ ਹਜ਼ਾਰ ਰੁਪਇਆ ਮਜ਼ਾਕ ਹੈ, इनको ਦੋ ਲੱਖ ਰੁਪਇਆ ਦਿਆ ਜਾਏ ਵਿਦ ਇੰਟਰਸਟ। ਰੁਪਈਆ ਬਣਿਆ ਸਾਢੇ ਤਿੰਨ ਲੱਖ। ਉਹਦੇ ਚੋਂ ਵੀ ਵਕਤ ਦੀ ਸਰਕਾਰ ਨੇ ਵੀਹ ਹਜ਼ਾਰ ਕੱਟ ਲਿਆ ਜਿਹੜਾ ਪਹਿਲਾਂ ਦਿੱਤਾ ਸੀ। ਮੋਦੀ ਸਾਹਿਬ ਆਏ, ਆਉਣ ਸਾਰ ਹੀ ਰਾਜਨਾਥ ਸਿੰਘ ਜੀ ਨੂੰ ਆਪ ਭੇਜ ਕੇ, ਕੋਰਟ ਆਰਡਰ ਨਾਲ ਨਹੀਂ, ਸਭ ਦੇ ਘਰਾਂ ਦੇ ਵਿੱਚ ਪੰਜ ਪੰਜ ਲੱਖ ਰੁਪਈਆ ਪਹੁੰਚਾਇਆ। ਸਾਰੇ ਦੇਸ਼ ਦੇ ਵਿੱਚ ਪੰਜ ਪੰਜ ਲੱਖ ਰੁਪਈਆ ਦਿੱਤਾ ਗਿਆ ਜਿਹੜੇ ਪੀੜਤ ਜਿੱਥੇ ਵੀ ਬੈਠੇ। ਲੇਕਿਨ ਅਫਸੋਸ ਦੀ ਗੱਲ ਹੈ, ਜੰਮੂ ਕਸ਼ਮੀਰ ਦੇ ਹਲੇ ਦੋ ਪਰਿਵਾਰ ਰਹਿੰਦੇ ਆ ਸ਼ਹੀਦ ਹੋਏ, ਉਹ ਕਹਿੰਦੇ ਸਾਨੂੰ ਪਰਿਵਾਰ ਨਹੀਂ ਲੱਭ ਰਿਹਾ। ਉਹਨਾਂ ਦੀ ਰਿਪੋਰਟ ਇਹ ਆਈ ਹੈ। ਸੋ ਇਹ continuous process of rehabilitation and punishing the accused is going on. ਹਲੇ ਵੀ ਜਿਹੜੀ ਸੁਪਰੀਮ ਕੋਰਟ ਨੇ ਵੀ ਆਰਡਰ ਕੀਤਾ ਹੈ ਕਿ ਜਿਹੜੀਆਂ ਅਪੀਲਾਂ ਪੈਂਡਿੰਗ ਨੇ ਅਗੇਂਸਟ ਅਕਵਿਟਲ, ਉਹ ਛੇਤੀ ਤੋਂ ਛੇਤੀ ਡਿਸਾਈਡ ਕੀਤੀਆਂ ਜਾਣ। ਐਸਆਈਟੀ ਆਪਣਾ ਕੰਮ ਕਰ ਰਹੀ ਹੈ, ਸਪੈਸ਼ਲ ਇਨਵੈਸਟੀਗੇਸ਼ਨ ਟੀਮ, ਜਿਹੜੀ ਪਹਿਲਾਂ ਮੋਦੀ ਸਾਹਿਬ ਨੇ ਕੰਸਟੀਚਿਊਟ ਕੀਤੀ ਸੀ ਦੋ ਹਜ਼ਾਰ ਸੋਲਾਂ 'ਚ। ਉਸ ਤੋਂ ਬਾਅਦ ਦੋ ਹਜ਼ਾਰ ਅਠਾਰਾਂ ਦੇ ਵਿੱਚ ਸੁਪਰੀਮ ਕੋਰਟ ਨੇ ਇੱਕ ਵੱਖਰੀ ਕੰਸਟੀਚਿਊ ਉਸੇ ਨੂੰ ਐਕਸਟੈਂਡ ਕਰਕੇ ਉਸ ਐਸਆਈਟੀ, ਹੁਣ ਉਹਦੇ ਥੱਲੇ ਇਹਦੀਆਂ ਇਨਵੈਸਟੀਗੇਸ਼ਨਸ ਹੋ ਰਹੀਆਂ ਨੇ। ਆਸ ਹੈ ਜਗਦੀਸ਼ ਟਾਈਟਲਰ ਤੇ ਹੋਰ ਜਿਹੜੀਆਂ ਬੜੀਆਂ ਮੱਛੀਆਂ ਨੇ, ਉਹ ਵੀ ਨੈਟ ਦੇ ਵਿੱਚ ਆ ਕੇ ਸਜ਼ਾ ਲੈਣਗੀਆਂ, ਕਿਉਂਕਿ ਇੱਥੇ ਅੱਜ ਸਿਰਫ ਧੰਨਵਾਦ ਕਰਨ ਵਾਸਤੇ ਸੀ, ਕਿਉਂਕਿ ਜਿਹੜਾ ਕੋਈ ਕੰਮ ਕਰਦਾ ਕੌਮ ਦਾ, ਉਹਦਾ ਧੰਨਵਾਦ ਕਰਨਾ ਬਣਦਾ। ਮੈਂ ਜਿੱਥੇ ਉਹ ਕਾਲੋਨੀ ਜਿੱਥੇ ਵਿਧਵਾਵਾਂ ਬਸਦੀਆਂ ਨੇ, ਉਹਨੂੰ ਵਿਧਵਾ ਕਾਲੋਨੀ ਕਹਿੰਦੇ ਸੀ। ਅਸੀਂ ਉਹਦਾ ਨਾਂ ਬਦਲਾ ਕੇ ਮਾਤਾ ਗੁਜਰੀ ਦੇ ਨਾਂ ਤੇ ਉਹਦਾ ਨਾਂ ਚੇਂਜ ਕਰਵਾਇਆ। ਉੱਥੇ ਗਿਆ, ਉਹਨਾਂ ਨੂੰ ਪੁੱਛਿਆ, ਯਾਰ ਉਸ ਵੇਲੇ ਜਦੋਂ ਇਹ ਘਟਨਾ ਹੋਈ ਉਦੋਂ ਦੇਸ਼ ਦਾ ਰਾਸ਼ਟਰਪਤੀ ਸਿੱਖ ਸੀ, ਇੱਥੇ ਆਇਆ? ਕਹਿਣ ਲੱਗੇ ਨਹੀਂ ਜੀ। ਮੈਂ ਕਿਹਾ ਉਸ ਤੋਂ ਬਾਅਦ ਦੇਸ਼ ਦਾ ਹੋਮ ਮਿਨਿਸਟਰ ਸਿੱਖ ਬਣਿਆ, ਉਹ ਆਇਆ? ਕਹਿੰਦੇ ਨਹੀਂ ਆਇਆ ਜੀ। ਮੈਂ ਕਿਹਾ ਜਿਹੜੇ ਲੋਕਾਂ ਨੇ ਐਜੀਟੇਸ਼ਨ ਸ਼ੁਰੂ ਕਰਵਾਈ ਪੰਜਾਬ 'ਚ, ਜਿਹਦਾ ਅਲਟੀਮੇਟਲੀ ਰਿਜ਼ਲਟ ਇਹ ਨਿਕਲਿਆ, ਉਹਨਾਂ 'ਚੋਂ ਕੋਈ ਆਇਆ? ਕਹਿੰਦੇ ਨਹੀਂ ਆਇਆ ਜੀ। ਸੋ ਭਾਈ ਪੀੜਤਾਂ ਦੀ ਸਾਰ ਲੈਣ ਦਾ ਕੰਮ ਕੇਵਲ ਮੋਦੀ ਸਾਹਿਬ ਦੇ ਜੰਮੇ ਆ ਔਰ ਸਿੱਖ ਧਰਮ ਨੂੰ ਤੇ ਪੰਜਾਬ ਨੂੰ ਉਹ ਪਿਆਰ ਕਰਦੇ ਆ। ਇਸ ਕਰਕੇ ਸਾਰਿਆਂ ਨੂੰ ਮੱਲਮ ਵੀ ਲਾਈ ਜਾ ਰਹੀ ਹੈ। ਹੋਣ ਚਿੱਲੜ ਦੇ ਵਿੱਚ ਲੋਕਾਂ ਕਿਸੇ ਨੇ ਇਨਸਾਫ ਨਹੀਂ ਦਿੱਤਾ। ਸਾਢੇ ਸਤਾਰਾਂ ਕਰੋੜ ਰੁਪਇਆ ਮੈਂ ਆਪ ਉਹਨਾਂ ਦੇ ਪਿੰਡਾਂ 'ਚ ਵੇਖ ਕੇ ਆਇਆ, ਪੀੜਤ ਪਰਿਵਾਰਾਂ ਨੂੰ ਦੇ ਕੇ ਆਇਆ, ਮੋਦੀ ਸਾਹਿਬ ਨੇ ਭੇਜਿਆ। ਕੋਟ ਲਖਪਤ ਜਿੱਥੇ ਗੁਰੂ ਨਾਨਕ ਸਾਹਿਬ ਜਿੱਥੇ ਮੱਕਾ ਨੂੰ ਗਏ ਸੀ, ਉਹ ਗੁਰਦੁਆਰਾ ਵੀ ਮੋਦੀ ਸਾਹਿਬ ਨੇ ਦਸ ਕਰੋੜ ਰੁਪਈਆ ਲਾ ਕੇ ਉਹਨੂੰ ਉਸੇ ਤਰ੍ਹਾਂ ਦਾ ਗੁਰਦੁਆਰਾ ਸ਼ਾਇਦ ਹਿੰਦੁਸਤਾਨ 'ਚ ਜਾਂ ਦੁਨੀਆ 'ਚ ਪਹਿਲਾ ਹੈ ਜਿੱਥੇ ਜਿਸ ਤਰ੍ਹਾਂ ਗੁਰੂ ਨਾਨਕ ਸਾਹਿਬ ਦੇ ਵੇਲੇ ਸੀ ਉਸੇ ਤਰ੍ਹਾਂ ਦਾ ਗੁਰਦੁਆਰਾ ਉਸੇ ਮਟੀਰੀਅਲ ਨਾਲ ਮੋਦੀ ਸਾਹਿਬ ਨੇ ਬਣਾ ਕੇ ਦਿੱਤਾ। ਸੋ ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ, ਕਿਉਂਕਿ ਮੈਂ ਤਾਂ ਗਵਰਨਮੈਂਟ ਆਫ ਇੰਡੀਆ ਦਾ ਹਿੱਸਾ ਹਾਂ, ਕਿ ਇਹਨਾਂ ਨੇ ਮੋਦੀ ਸਾਹਿਬ ਦਾ ਸ਼ੁਕਰਾਨਾ ਕੀਤਾ।
ਸਰ, ਦੇਖਿਆ
ਹਰ ਕੇਸ ਦੇ ਵਿੱਚ ਰਿਵਿਊ ਹੋ ਰਿਹਾ, each and every case is being reviewed and ਉਹਨਾਂ ਨੂੰ ਜਸਟਿਸ ਜਿਹੜਾ ਆ, ਤਾਂ ਕਿ ਜਿੱਥੇ ਮੱਲਮ ਦੀ ਗੱਲ ਹੈ ਉਹ ਮੱਲਮ ਲਾਈ ਜਾਵੇ, ਕੰਪਨਸੇਸ਼ਨ ਕੀਤੀ ਜਾਵੇ। ਜਿਹੜਾ ਨੁਕਸਾਨ ਹੋ ਗਿਆ ਉਹ ਵਾਪਸ ਨਹੀਂ ਆ ਸਕਦਾ। ਬੰਦੇ ਮਰੇ ਨੂੰ ਕੌਣ ਲਿਆਏਗਾ ਜੀ ਵਾਪਸ? ਘਰ ਸੜੇ ਨੂੰ ਕੌਣ ਵਾਪਸ ਲਿਆਏਗਾ? ਲੇਕਿਨ ਹਾਂ, ਮੱਲਮ ਲਾਉਣ ਦਾ ਕੰਮ ਜਿਹੜਾ ਸਰਕਾਰ ਕਰ ਰਹੀ ਹੈ।
ਤੇ ਸਾਰੇ ਉਹਨਾਂ ਭੈਣਾਂ ਭਰਾਵਾਂ ਦੇ ਉੱਤੇ ਮੱਲ੍ਹਮ ਲਾਉਣ ਦਾ ਕੰਮ ਕੀਤਾ ਔਰ ਉਹਨਾਂ ਦਾ ਸ਼ੁਕਰਾਨਾ ਕਰਨ ਦੇ ਲਈ ਉਹਨਾਂ ਦੇ ਵਿਸ਼ੇਸ਼ ਤੌਰ ਤੇ ਨੁਮਾਇੰਦੇ ਉਹਨਾਂ ਨੂੰ ਰਿਪਰੈਜ਼ੈਂਟ ਕਰਨ ਸੰਗਤ ਦੇ ਵਿੱਚ ਆਦਰਨੀਯ ਲਾਲਪੁਰਾ ਜੀ ਆਏ ਨੇ ਔਰ ਇਹਨਾਂ ਨੇ ਆ ਕੇ ਸਾਰੇ ਉਹ ਗੱਲਾਂ ਸਾਡੇ ਨਾਲ ਸਾਂਝੀਆਂ ਕੀਤੀਆਂ ਔਰ ਸੰਗਤ ਨੂੰ ਉਹਨਾਂ ਗੱਲਾਂ ਦੇ ਬਾਰੇ ਦੱਸਿਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਹਜੇ ਬੰਦ ਨਹੀਂ ਹੋਇਆ, ਅੱਗੇ ਨੂੰ ਵੀ ਇਹ ਜਾਰੀ ਰਹੂਗਾ ਜਦ ਤੱਕ ਹਰੇਕ ਪੀੜਤ ਨੂੰ ਉਹਦਾ ਮੁਆਵਜ਼ਾ ਜਾਂ ਉਹਦਾ ਬਣਦਾ ਹੱਕ ਨਹੀਂ ਮਿਲ ਜਾਂਦਾ। ਸੋ ਮੈਂ ਲਾਲਪੁਰਾ ਜੀ ਦਾ ਇੱਥੇ ਆਉਣ ਤੇ ਤੁਹਾਡੇ ਸਾਰਿਆਂ ਦੇ ਮਾਧਿਅਮ ਰਾਹੀਂ ਔਰ ਲੁਧਿਆਣੇ ਦੀ ਸਮੁੱਚੀ ਭਾਰਤੀ ਜਨਤਾ ਪਾਰਟੀ ਦੀ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ।
Thank you.